ਓ ਪੁੱਤ ਲਾਡੀ, ਓ ਲਾਡੀ ਓਏ, ਉਰੇ ਆ ਪੁੱਤ ਭੱਜ ਕੇ ਆ, ਦੇਖ ਕਿਹਦਾ ਆ ਗਿਆ।
ਇਹ ਨਹੀਂ ਚੱਕੀ ਦਾ ਹੁੰਦਾ।
ਚੱਕੋ ਫੇਰ। ਹੈਲੋ।
ਹੈਲੋ, ਹਾਂ, ਅਵਤਾਰ ਸਿੰਘ ਕੇ ਘਰੋਂ ਬੋਲੋ ਬਈ?
ਕੀ?
ਅਵਤਾਰ ਸਿੰਘ ਕੇ ਘਰੋਂ ਬੋਲਦੇ ਆ?
ਓ ਉੱਚੀ ਬੋਲ, ਕੌਣ ਬੋਲਦਾ ਸ਼ੇਰਾ?
ਓ ਬਾਈ, ਮੈਂ ਕਿਹਾ ਵੀ ਅਵਤਾਰ ਸਿੰਘ ਕੇ ਘਰੋਂ ਬੋਲਦੇ ਆ?
ਹਾਂ, ਹਾਂ।
ਉਹ ਤੁਹਾਡੇ ਨਾ ਮੁੰਡੇ ਆਏ ਸੀਗੇ ਦੋ, ਆ ਸਿਮਰਨਪ੍ਰੀਤ ਸਿੰਘ ਤੇ ਹਰਮਨਪ੍ਰੀਤ ਸਿੰਘ।
ਹੈਂ?
ਆ ਤੁਹਾਡੇ ਮੁੰਡੇ ਆਏ ਸੀਗੇ ਦੋ।
ਕੌਣ?
ਤੁਹਾਡੇ ਮੁੰਡੇ।
ਉਹ ਕਿਹੜੇ ਮੁੰਡੇ ਪੁੱਤ? ਨਾਂ ਵੀ ਹੋਊ ਉਹਨਾਂ ਦਾ ਕੋਈ।
ਉਹ ਹਰਮਨਪ੍ਰੀਤ ਸਿੰਘ ਤੇ ਸਿਮਰਨਪ੍ਰੀਤ ਸਿੰਘ।
ਹਾਂ, ਹਾਂ, ਕੀ ਕਹਿੰਦੇ ਆ?
ਉਹ ਮੇਰੇ ਨਾਲ ਲੜੀ ਜਾਂਦੇ, ਕਹਿੰਦੇ ਜ਼ਮੀਨ ਤੇਰੇ ਨਾਮ ਹੈ ਤੇ ਮੇਰੇ ਨਾਲ ਲੜੀ ਜਾਂਦੇ ਇੱਥੇ ਖੜੇ।
ਓਏ ਇਹਨਾਂ ਨੂੰ ਭੇਜ ਘਰੇ, ਮੈਂ ਦੱਸਦਾ ਇਹਨਾਂ ਨੂੰ ਕੀ ਆ। ਘਰੇ ਭੇਜ ਇਹਨਾਂ ਨੂੰ, ਕੁੱਤੀ ਦੇ ਪੁੱਤ ਉੱਥੇ ਜਾ ਕੇ ਲੜਨ ਲੱਗ ਗਏ ਆ। ਭੇਜ ਇਹਨਾਂ ਨੂੰ ਮੇਰੇ ਕੋਲੇ।
ਕੋਈ ਨਾ, ਕੋਈ ਨਾ, ਵੀ ਭੇਜਦਾ, ਠੀਕ ਆ।
ਹੇ, ਆ ਕੱਟ, ਕਿਵੇਂ ਕੱਟੀ ਦਾ?
ਕੱਟ ਤਾ।
ਕੁੜੀ ਜਾਵੇ ਤੇ ਉੱਥੇ ਜਾ ਕੇ ਲੜਨ ਲੱਗ ਗਏ ਆ। ਹੁਣ ਤੇ ਇਹਨਾਂ ਨੂੰ ਬਣਾਉਣਾ ਮਾਦੇ ਦੇ ਪੁੱਤ ਘਰੇ ਆਇਆਂ ਨੂੰ।
ਚੱਲ ਵੀ। ਉਹ ਪਿਆ ਬਾਪੂ। ਬਾਪੂ, ਕਿਵੇਂ ਆ?
ਓ ਕੀ ਹੋ ਗਿਆ?
ਮੈਂ ਕਿਹਾ ਕਿਵੇਂ ਆ ਬਾਪੂ?
ਓ ਮੈਂ ਤਾਂ ਠੀਕ ਆਂ, ਤੁਹਾਨੂੰ ਕੀ ਹੋ ਗਿਆ ਅੱਜ?
ਓ ਬਾਪੂ, ਅਸੀਂ ਸੋਚ ਲਿਆ ਵੀ ਹੁਣ ਤੋਂ ਨਾ ਤੇਰੀ ਸੇਵਾ ਕਰਿਆ ਕਰਾਂਗੇ।
ਹਾਂ, ਅੱਗੇ ਕੋਈ ਬਾਹਰੋਂ ਕਰਦਾ ਸੀਗਾ।
ਨਹੀਂ ਨਹੀਂ ਬਾਪੂ, ਮੈਂ ਕਿਹਾ ਅੱਗੇ ਅਸੀਂ ਨਹੀਂ ਕਰ ਸੀ, ਹੁਣ ਤੋਂ ਅਸੀਂ ਸੋਚ ਲਿਆ ਵੀ ਅਸੀਂ ਤੇਰੀ ਸੇਵਾ ਕਰਿਆ ਕਰਾਂਗੇ।
ਹਾਂ, ਉਹ ਨਾ ਗੱਲ ਕਰ, ਤੂੰ ਵਿਚਲੀ ਗੱਲ ਦੱਸ ਕੀ ਆ?
ਵਿਚੜ ਦੀ ਕੀ ਗੱਲ ਆ ਬਾਪੂ, ਇਹੀ ਕਹਿੰਦੇ ਅਸੀਂ ਵੀ ਹੁਣ ਤੂੰ ਜਿਹੜੀ ਜ਼ਮੀਨ ਦਾ ਜਿਹੜਾ ਅਸੀਂ ਉਹ ਕਰਤਾ ਸੀ ਹਿਸਾਬ, ਬਸ ਅਸੀਂ ਹੁਣ ਤੇਰੀ ਸੇਵਾ ਕਰਿਆ ਕਰਾਂਗੇ, ਬਸ ਜ਼ਮੀਨ ਜਮੂਨ ਨਹੀਂ ਅਸੀਂ ਰੱਖਣੀ, ਉਹ ਆਪਦੇ ਕੋਲ ਰੱਖੀਂ।
ਆ ਪਟਵਾਰੀ ਦਾ ਫੋਨ ਆਇਆ ਸੀ ਮੈਨੂੰ।
ਕੀ ਕਹਿੰਦਾ?
ਹੁਣ ਸਾਰਾ ਕੁਛ ਦੱਸਦਾ, ਤੁਸੀਂ ਉੱਥੇ ਕੀ ਜਲੂਸ ਕੱਢ ਕੇ ਆਏ ਆ?
ਅਸੀਂ ਕਿਹੜਾ ਗਏ ਆ ਪਟਵਾਰੀ ਕੋਲੇ?
ਅਸੀਂ ਤਾਂ ਗਏ ਨਹੀਂ ਉਹਦੇ ਕੋਲੇ।
ਉਹ ਮੈਨੂੰ ਸਾਰਾ ਕੁਛ ਦੱਸਤਾ ਓਏ ਉਹਨੇ।
ਉਹ ਕੋਈ ਹੋਰ ਗੱਲ ਕਰਦਾ, ਤੈਨੂੰ ਭੁਲੇਖਾ ਪੈ ਗਿਆ ਹੋਣਾ।
ਹਾਂ, ਹੋਰ ਗੱਲ ਕਰਦਾ ਹੋਣਾ ਵਾ। ਮੈਨੂੰ ਨਾ ਮੂਰਖ ਬਣਾਓ। ਤੁਹਾਨੂੰ ਮੈਂ ਜੰਮਿਆ ਵਾਂ, ਤੁਸੀਂ ਨਹੀਂ ਮੈਨੂੰ ਜੰਮਿਆ।
ਗੱਲਾਂ ਕੀ ਕਰਦੇ ਆ? ਨਾ ਕੀ ਦੇਖਣ ਗਏ ਸੀ ਤੁਸੀਂ ਉੱਥੇ?
ਅਸੀਂ ਕੀ ਦੇਖਣ ਜਾਣਾ, ਅਸੀਂ ਤਾਂ ਗਏ ਨਹੀਂ ਉਹਦੇ ਕੋਲੇ।
ਓ ਤੂੰ ਟਿਕ ਜਿਆ ਕਰ, ਓਏ ਟਿਕ ਜਿਆ ਕਰ। ਓ ਨਿੱਕਿਆ, ਆ ਦੱਸੀਂ ਕੀ ਕਹਿੰਦਾ ਸੀ? ਕੀ ਫੋਨ ਆਇਆ ਸੀ? ਦੱਸੀਂ ਇਹਨੂੰ ਮਾੜਾ ਜਿਹਾ, ਕੀ ਕਹਿੰਦਾ ਸੀ ਉਹ?
ਹਾਂ ਵੀਰੇ, ਫੋਨ ਆਇਆ ਸੀਗਾ ਬਾਪੂ ਨੂੰ, ਮੈਂ ਹੀ ਚੱਕ ਕੇ ਦਿੱਤਾ ਸੀਗਾ।
ਨਾ ਗੱਲ ਕਰਦਾ ਤੁਸੀਂ ਪੈਲੀ ਦੀ। ਓਏ ਮੈਂ ਤਾਂ ਤੁਹਾਨੂੰ ਟਿਕਾਉਣ ਦੇ ਮਾਰਿਆਂ ਨੇ ਕਾਗਜ਼ ਬਣਾ ਕੇ ਦਿੱਤੇ ਸੀ, ਮੈਂ ਕਿਹਾ ਨਹੀਂ ਤਾਂ ਲੜਦੇ ਆ। ਤੇ ਤੁਹਾਨੂੰ ਪੈਲੀ ਓਈ ਚੰਗੀ ਆ। ਹੈਂ, ਜਿੱਦਣ ਪੈਲੀ ਦੇ ਕਾਗਜ਼ ਦੇ ਤੇ ਓਦਣ ਬਾਪੂ ਨੂੰ ਅਸੀਂ ਸਾਂਭਣਾ ਨੀ ਗਾ। ਕੀ ਚਾਹੁੰਦੇ ਆ ਤੁਸੀਂ?
ਬਾਪੂ, ਅਸੀਂ ਤਾਂ ਹੁਣ ਬਸ ਇਹੀ ਚਾਹੁੰਦੇ ਆ ਵੀ ਹੁਣ ਤੋਂ ਅਸੀਂ ਤੇਰੀ ਸੇਵਾ ਕਰਿਆ ਕਰੀਏ, ਪੈਲੀ ਪੂਲੀ ਨਹੀਂ ਸਾਨੂੰ ਚਾਹੀਦੀ ਗੀ ਐਵੇਂ।
ਹੋ ਪੁੱਤ, ਦੇਖ, ਸਾਡੇ ਦਾਦੇ ਪੜਦਾਦੇ ਵੀ ਸਾਨੂੰ ਦੇ ਗਏ ਆ ਤੇ ਅਸੀਂ ਵੀ ਤੁਹਾਨੂੰ ਦੇ ਜਾਣੀ ਆ। ਹੈਂ, ਅਸੀਂ ਕੋਈ ਨਾਲ ਤਾਂ ਨਹੀਂ ਲੈ ਜਾਣੀ ਹਿੱਕ ਤੇ ਧਰ ਕੇ। ਜਿਹੋ ਜਿਹੇ ਕੰਮ ਕਰੋਗੇ ਤਾਂ ਤੁਹਾਡੀ ਆਪਣੇ ਆਪ ਵੱਧ ਜੂਗਾ, ਘਰ ਬਣ ਜੂਗਾ। ਤੇ ਜੇ ਤੁਸੀਂ ਲੜੀ ਜਾਓਗੇ, ਠੀਕ ਆ, ਲੋਕਾਂ ਨੇ ਲੜਾਉਣਾ ਹੁੰਦਾ, ਤੈਨੂੰ ਕੁਛ ਹੋਰ ਕਹਿ ਕੇ, ਇਹਨੂੰ ਕੁਛ ਹੋਰ ਕਹਿ ਕੇ। ਜਿਹੜਾ ਘਰ ਦੇ ਵਿੱਚ ਥਵਾਕ ਆ ਨਾ, ਥਵਾਕ ਨਾਲ ਦੀ ਰੀਸ ਨਹੀਂ ਗੀ। ਇੱਥੇ ਜਿੱਦਣ ਤੁਸੀਂ ਅੱਡੋ ਅੱਡੀ ਹੋ ਗਏ, ਤੈਨੂੰ ਵੀ ਉਹੀ ਚੀਜ਼ਾਂ ਲੈਣੀਆਂ ਪੈਣੀਆਂ, ਇਹਨੂੰ ਵੀ ਉਹੀ ਲੈਣੀਆਂ ਪੈਣੀਆਂ ਵਾ। ਕਿੱਥੇ ਤੁਹਾਡਾ ਇੱਕ ਚੀਜ਼ ਦੇ ਨਾਲ ਹੀ ਸਰੀ ਜਾਂਦਾ ਵਾ। ਮੈਂ ਤਾਂ ਤੁਹਾਨੂੰ ਜਾਣ ਕੇ ਕਾਗਜ਼ ਦਿੱਤੇ ਸੀ, ਮੈਨੂੰ ਕੀ ਪਤਾ ਸੀ ਤੁਸੀਂ ਗਾਂਹ ਦੇਖਣ ਚਲੇ ਜਾਣੇ ਆ। ਉਹ ਮੈਂ ਕਿਸੇ ਨੂੰ ਹੋਰ ਦੇ ਕੇ ਜਾਣੀ ਆ? ਸਾਨੂੰ ਤਾਂ ਇੰਨਾ ਵਾ, ਸਾਡੀ ਨਿਕਲ ਗਈ ਆ, ਸਾਨੂੰ ਹੱਸ ਕੇ ਬੁਲਾ ਲਓਗੇ, ਠੀਕ ਆ, ਦੋ ਵਕਤ ਦੀ ਰੋਟੀ ਚਾਹੀਦੀ ਆ, ਹੋਰ ਸਾਨੂੰ ਕੀ ਚਾਹੀਦਾ ਵਾ? ਤੁਸੀਂ ਲੜਦੇ ਸੀਗੇ, ਉਹ ਮੈਂ ਜਾਣ ਕੇ ਕਾਗਜ਼ ਬਣਾਤਾ ਤੁਹਾਨੂੰ ਵੀ ਚਲੋ ਤੁਸੀਂ ਟਿਕ ਜਾਓਗੇ, ਆਪੋ ਆਪਣਾ ਕੰਮ ਕਰੋਗੇ। ਜੇ ਇਕੱਠੇ ਹੋ ਕੇ ਕੰਮ ਕਰੋਗੇ, ਉਹਦੇ ਨਾਲ ਦੀ ਰੀਸ ਆ ਕੋਈ? ਤੇ ਜੇ ਤੁਸੀਂ ਲੋਕਾਂ ਦੇ ਮਗਰ ਲੱਗਣਾ ਵਾ, ਤੇ ਫਿਰ ਤਾਂ ਲੋਕਾਂ ਦਾ ਕੁਛ ਨਹੀਂ ਜਾਣਾਗਾ, ਘਰ ਤੁਹਾਡਾ ਪਾਟ ਜਾਣਾ ਵਾ। ਪਿਓ ਦੇ ਬੈਠੇ ਬੈਠੇ ਜੇ ਤੁਸੀਂ ਸਮਝ ਜਾਓਗੇ ਜ਼ਿੰਮੇਵਾਰੀਆਂ ਨੂੰ, ਤੇ ਉਹਦੇ ਵਿੱਚ ਤੁਹਾਡਾ ਫਾਇਦਾ ਵਾ। ਹੁਣ ਤੁਸੀਂ ਦੇਖ ਲਓ ਕਿਵੇਂ ਕਰਨਾ ਵਾ। ਤੇ ਜੇ ਤੁਸੀਂ ਪੈਲੀ ਕਹੋ, ਪੈਲੀ ਤਾਂ ਮੇਰੀ ਵਸੀਅਤ ਕਰਾਈ ਹੋਈ ਆ, ਠੀਕ ਆ। ਤੇ ਜਿੰਨਾ ਟਾਈਮ ਮੈਂ ਬੈਠਾ ਵਾਂ, ਮੇਰੇ ਨਾਂ ਰਹੂਗੀ। ਜਦਣ ਮੈਨੂੰ ਕੁਛ ਹੋ ਗਿਆ, ਉਹ ਤੁਹਾਡੇ ਨਾਂ ਹੋ ਜਾਣੀ ਆ। ਮੈਂ ਕਿਹੜਾ ਕੋਈ ਗੁਰਦੁਆਰੇ ਨੂੰ ਜਾਂ ਹੋਰ ਕਿਤੇ ਦੇ ਕੇ ਚੱਲਿਆ ਵਾਂ? ਤੁਹਾਨੂੰ ਆਪਦੇ ਪਿਓ ਤੇ ਹੀ ਨਹੀਂ ਯਕੀਨ ਗਾ।
ਓਏ ਮੇਰਾ ਕੰਮ ਤਾਂ ਤੁਹਾਨੂੰ ਸਮਝਾਉਣਾ ਵਾ। ਆਹ ਧੁੱਪ ਦੇ ਵਿੱਚ ਨਹੀਂ ਚਿੱਟੀ ਆ ਗਈ ਦਾੜ੍ਹੀ। ਇਹ ਸਾਰਾ ਕੰਮ ਕਰਕੇ ਹੀ ਬਣਨਾ, ਕੋਈ ਚਿੱਟੇ ਲੀੜੇ ਪਾ ਕੇ ਨਹੀਂ ਬਾਹਰ ਨਿਕਲ ਗਏ ਤੇ ਬਸ ਗੱਡੀਆਂ 'ਚ ਬਹਿ ਗਏ, ਫੋਨ ਮਹਿੰਗਾ ਲੈ ਲਿਆ। ਓਏ ਇਹ ਵੀ ਚੀਜ਼ਾਂ ਕਰੋ, ਅਸੀਂ ਇਹ ਤਾਂ ਨਹੀਂ ਕਹਿੰਦੇ ਨਾ ਕਰੋ, ਨਾਲ ਕੰਮ ਵੀ ਕਰੋ। ਜੋ ਤੁਸੀਂ ਦੋਨੇ ਕਰਦੇ ਫਿਰਦੇ ਆ, ਐ ਨਹੀਂ ਘਰ ਚੱਲਦੇ ਹੁੰਦੇ ਗੇ। ਦਾੜ੍ਹੀ ਕਿਉਂ ਨਿਕਲ ਗਈ? ਚਿੱਟੇ ਲੀੜੇ ਪਾ ਕੇ ਗੱਡੀ ਥੱਲੇ ਹੋਵੇ, ਮੁੜ ਕੇ ਖੇਤ ਦੇਖਣਾ ਨੀ ਗਾ, ਸਪਰੇਅ ਕਰਨ ਵਾਲੀ ਹੈਗੀ ਆ ਕਿ ਰੇਹ ਪਾਉਣ ਵਾਲਾ ਹੈਗਾ ਵਾ ਕਿ ਨਹੀਂ ਹੈਗਾ ਵਾ। ਮੈਂ ਹੁਣ ਕਿੱਥੇ ਕਿੱਥੇ ਤੁਰਿਆ ਫਿਰਾਂ।
ਬਾਪੂ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਸਾਨੂੰ ਪਤਾ ਲੱਗ ਗਿਆ ਵਾ ਵੀ ਲੋਕਾਂ ਮਗਰ ਲੱਗ ਕੇ ਅਸੀਂ ਭਰਾ ਆਪਸ 'ਚ ਹੀ ਲੜਦੇ ਰਹਿੰਦੇ ਸੀਗੇ, ਪਰ ਹੁਣ ਤੋਂ ਅਸੀਂ ਉਹਨਾਂ ਮਗਰ ਨਹੀਂ ਲੱਗਿਆ ਕਰਨਾ ਗਾ। ਹੁਣ ਤੋਂ ਅਸੀਂ ਭਰਾ ਆਪਸ 'ਚ ਮਿਲ ਕੇ ਕੰਮ ਕਰਿਆ ਕਰਾਂਗੇ।
ਹੋ ਜੇ ਕੰਮ ਕਰੋਗੇ ਪੁੱਤ, ਉਹਦੇ ਵਿੱਚ ਤੁਹਾਡਾ ਹੀ ਫਾਇਦਾ ਏ। ਮੈਂ ਇਹ ਨਹੀਂ ਕਹਿੰਦਾ ਕਿਸੇ ਨਾਲ ਮਿਲੋ ਵਰਤੋ ਨਾ, ਮਿਲੋ ਵਰਤੋ ਲੋਕਾਂ ਦੇ ਵਿੱਚ। ਜੇ ਆਪਾਂ ਘਰ ਦੀ ਜ਼ਿੰਮੇਵਾਰੀ ਸਮਝਾਂਗੇ ਨਾ, ਤੇ ਇੱਜ਼ਤ ਬੰਦੇ ਦੀ ਘਰ ਦੇ ਵਿੱਚ ਵੀ, ਬਾਹਰ ਸ਼ਰੀਕੇ ਦੇ ਵਿੱਚ ਵੀ ਤਾਂ ਹੀ ਹੁੰਦੀ ਆ। ਤੇ ਜਿਹੜਾ ਬੰਦਾ ਵਿਹਲਾ ਫਿਰਦਾ ਵਾ ਨਾ, ਉਹਦੀ ਕੋਈ ਇੱਜ਼ਤ ਨਹੀਂ। ਉਹ ਭਾਵੇਂ ਕਿੱਡੇ ਵੀ ਮਹਿੰਗੇ ਲੀੜੇ ਪਾ ਕੇ ਜਾਂ ਕਿੱਡੀ ਵੀ ਗੱਡੀ 'ਚ ਜਾ ਵੜੇ, ਉਹ ਬੰਦੇ ਦੀ ਇੱਜ਼ਤ ਕੌਡੀ ਹੋ ਜਾਂਦੀ ਆ। ਇੱਥੇ ਜੇ ਜੇਬ ਦੇ ਵਿੱਚ ਚਾਰ ਪੈਸੇ ਆ, ਕੰਮ ਕਰਦੇ ਆ, ਹਰੇਕ ਹੀ ਤੁਹਾਨੂੰ ਸਲੂਟ ਮਾਰੂਗਾ। ਤਾਂਹੀਓ ਤੁਹਾਨੂੰ ਕਹਿਣਾ, ਆਪਦੀ ਸੰਗਤ ਚੰਗੀ ਰੱਖੋ, ਚੰਗੇ ਯਾਰ ਦੋਸਤ। ਗਲਤ ਰਾਹ ਤੇ ਜਾਵੇ, ਚੰਗਾ ਯਾਰ ਦੋਸਤ ਰੋਕਦਾ ਹੁੰਦਾ ਵਾ, ਕਿਉਂਕਿ ਉਹ ਬੇਇੱਜ਼ਤੀ ਮੰਨਦਾ ਵਾ ਵੀ ਮੇਰੀ ਵੀ ਬੇਇੱਜ਼ਤੀ ਨਾਲ ਹੋਊ। ਅਗਲਾ ਕਹਿੰਦਾ ਨਾਲ ਰਹਿੰਦਾ ਸੀਗਾ। ਤੇ ਜੇ ਲੋਟਰ ਬੰਦਿਆਂ ਦੀ ਸੰਗਤ, ਉਹਨਾਂ ਨੇ ਕਹਿਣਾ ਜਿਹੋ ਜਿਹੇ ਅਸੀਂ ਆ, ਇਹਨੂੰ ਬਣਾ ਦਈਏ। ਇਹ ਜ਼ਿੰਦਗੀ ਆ ਪੁੱਤ, ਇਹ ਤੁਹਾਨੂੰ ਹਲੇ ਨਹੀਂ ਪਤਾ ਲੱਗਣਾ। ਜਦੋਂ ਅੱਖਾਂ ਮੀਚ ਜਾਂਦਾ ਨਾ ਪਿਓ, ਉਦੋਂ ਪਤਾ ਲੱਗਦਾ ਇਹ ਜ਼ਿੰਦਗੀ ਕੀ ਆ, ਕਿਵੇਂ ਘਰ ਚੱਲਦੇ, ਕਿਵੇਂ ਜ਼ਿੰਮੇਵਾਰੀਆਂ ਚੱਲਦੀਆਂ। ਤੇ ਜ਼ਿੰਮੇਵਾਰੀ ਇਹ ਨਹੀਂ ਹੁੰਦੀ ਖੇਤ ਟਰੈਕਟਰ ਚਲਾ ਲਿਆ ਤੇ ਜਾਂ ਨੱਕੇ ਮੋੜ ਲਏ ਤੇ ਪੱਠੇ ਲਿਆਇਆ। ਇਹ ਤਾਂ ਕੰਮ ਹੁੰਦਾ ਏ। ਜ਼ਿੰਮੇਵਾਰੀ ਉਦੋਂ ਪਤਾ ਲੱਗਦਾ ਜਦੋਂ ਬੰਦਾ ਆੜ੍ਹਤੀਏ ਦੇ ਜਾਂਦਾ, ਕਿੰਨੇ ਦੇਣੇ, ਕਿੰਨੇ ਬਾਹਰ ਲੋਕਾਂ ਦੇ ਦੇਣੇ, ਘਰੇ ਬਿਜਲੀ ਦਾ ਬਿੱਲ, ਗੈਸ ਸਿਲੰਡਰ, ਸੌਦਾ ਪੱਤਾ, ਜਵਾਕ ਬਿਮਾਰ ਹੋ ਗਿਆ, ਖੇਤ ਰੇਹ ਕੂੜਾ ਡੀਜ਼ਲ ਹੋ ਗਿਆ, ਕੰਬਾਈਨ ਵਾਲੇ ਦੇ ਹੋ ਗਏ, ਤੂੜੀ ਵਾਲੇ ਦੇ ਹੋ ਗਏ, ਉਦੋਂ ਬੰਦੇ ਨੂੰ ਫਿਰ ਅਕਲ ਆਉਂਦੀ ਆ। ਤੇ ਜੇ ਕਿਸੇ ਦੇ ਨਾਲ ਸਾਡੀ ਬਾਹਰ ਬਣੀ ਹੋਊਗੀ ਨਾ, ਤੇ ਅਸੀਂ ਫੋਨ ਲਾ ਕੇ ਤੁਰੇ ਜਾਂਦੇ ਮੰਗ ਲਾਂਗੇ। ਤੇ ਜਦੋਂ ਸਾਡਾ ਵਗਾਰ ਹੀ ਖਰਾਬ ਹੋਇਆ ਤੇ ਮੁੜ ਕੇ ਲੋਕ ਬਾਂਹ ਨਹੀਂ ਫੜਦੇ। ਉਦੋਂ ਬਾਅਦ 'ਚੋਂ ਭਾਵੇਂ ਸੁਧਰ ਕੇ ਸੋਨੇ ਦਾ ਬਣ ਜੀਂ, ਕਿਸੇ ਨੇ ਯਕੀਨ ਨਹੀਂ ਕਰਨਾ ਹੁੰਦਾ। ਸਭ ਤੋਂ ਵੱਡਾ ਵਿਸ਼ਵਾਸ ਹੁੰਦਾ ਏ, ਜ਼ਬਾਨ ਹੁੰਦੀ ਆ। ਇਹ ਤੁਸੀਂ ਸਮਝਦੇ ਵੀ ਹੁਣ ਅਸੀਂ ਕਿਸੇ ਤੋਂ ਚੀਜ਼ ਲੈ ਗਏ, ਚੱਲ ਜੇ ਮੁੜ ਕੇ ਮੋੜਨੀ ਨਹੀਂ, ਮੈਂ ਤਾਂ ਬਹੁਤ ਤੇਜ਼ ਆਂ। ਇਹ ਤੇਜ਼ ਤੂਜ਼ ਦਾ ਉਦੋਂ ਪਤਾ ਲੱਗਦਾ ਹੁੰਦਾ ਵਾ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ। ਮਾੜੇ ਟਾਈਮਾਂ ਦੇ ਵਿੱਚ ਕੋਈ ਸਾਥ ਨਹੀਂ ਦਿੰਦਾ।
ਮੇਰਾ ਕੰਮ ਤਾਂ ਤੁਹਾਨੂੰ ਸਮਝਾਉਣਾ, ਕੋਈ ਵੀ ਮਾਂ ਪਿਓ ਮਾੜੀ ਮੱਤ ਨਹੀਂ ਦਿੰਦਾ ਹੁੰਦਾ। ਜਾਓ ਕੰਮ ਕਰੋ ਆਪਦਾ। ਸਾਨੂੰ ਹੋਰ ਕੀ ਚਾਹੀਦਾ? ਸਾਨੂੰ ਤਾਂ ਦੋ ਵਕਤ ਦੀ ਰੋਟੀ ਚਾਹੀਦੀ ਆ। ਹੁਣ ਨਿੱਕੇ ਆ, ਦੇਖ ਤਾਂ ਇਹਦੀ ਬੈਟਰੀ ਕਿੰਨੇ ਕੁ?
100 ਆ।
ਹਾਂ, ਉਹਨੂੰ ਲੈ ਜਾ ਉਹਦਾ ਵਾ।